ਸਰਦਾਰ ਰਣਜੀਤ ਸਿੰਘ ਢਿੱਲੋਂ, ਜਿਨ੍ਹਾਂ ਦੀਆਂ ਹਦਾਇਤਾਂ ਔਰ ਦਿਸ਼ਾ ਨਿਰਦੇਸ਼ ਸਾਡੀ ਥੱਲੇ ਟੀਮਾਂ ਨੂੰ, ਪੁਲਿਸ ਕਮਿਸ਼ਨਰੇਟ ਨੂੰ ਸਮੇਂ-ਸਮੇਂ ਤੇ ਦਿੱਤੇ ਜਾਂਦੇ ਆ, ਭਾਵੇਂ ਉਹਦੇ ਵਿੱਚ ਕ੍ਰਾਈਮ ਦੀ ਪ੍ਰੀਵੈਂਸ਼ਨ ਦੀ ਗੱਲ ਹੋਵੇ, ਭਾਵੇਂ ਡਿਟੈਕਸ਼ਨ ਦੀ ਗੱਲ ਹੋਵੇ, ਸੋ ਉਹਦੇ ਤਹਿਤ ਹੀ ਸਾਡੀਆਂ ਟੀਮਾਂ ਜਿਹੜੀਆਂ ਨੇ ਅਲੱਗ-ਅਲੱਗ ਕੇਸਿਸ ਟਰੇਸ ਕੀਤੇ ਆ, ਜਿਹੜੇ ਅਸੀਂ ਤੁਹਾਡੇ ਨੋਟਿਸ ਲਿਆਉਣਾ ਚਾਹੁੰਦੇ ਹਾਂ। ਇੱਕ ਤਾਂ ਇੱਕ ਸੌ ਤਰਤਾਲੀ ਨੰਬਰ ਮੁਕੱਦਮਾ, ਜਿਹੜਾ ਕਿ ਆਲਰੇਡੀ ਬਰੀਫ ਕੀਤਾ ਸੀ, ਜਿਹਦੇ ਵਿੱਚ ਆਪਣੇ ਫਾਇਰਿੰਗ ਕੀਤੀ ਸੀ ਉੱਥੇ ਚੰਡੀਗੜ੍ਹ ਵਾਲਾ ਕੇਸ। ਉਹਦੇ ਵਿੱਚ ਸਾਡੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣੀ ਸੀ, ਤਾਂ ਹਰਪਾਲ ਸਿੰਘ ਸਾਡੇ ਏਡੀਸੀਪੀ ਤੇ ਗੁਰਿੰਦਰਵੀਰ ਸਿੰਘ ਏਸੀਪੀ। ਉਹਦੇ ਵਿੱਚ ਜਿਹੜੇ ਅਸੀਂ ਪਹਿਲੇ ਦੋ ਬੰਦੇ ਫੜੇ ਸੀਗੇ, ਹਰਸ਼ਦੀਪ ਤੇ ਗੁਰਸ਼ਰਨਦੀਪ, ਉਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਜਦੋਂ ਅੱਗੋਂ ਉਹਨਾਂ ਦੀ ਪੁੱਛਗਿੱਛ ਕੀਤੀ ਤਾਂ ਉਹਦੇ ਵਿੱਚ ਇੱਕ ਬੰਦਾ ਅੱਗੇ ਆਇਡੈਂਟੀਫਾਈ ਹੋਇਆ, ਧਰਮਪ੍ਰੀਤ ਇਲੀਅਸ ਧਰਮਾ, ਜਿਹਨੂੰ ਕਿ ਅਸੀਂ ਛੇ ਨੌਂ ਨੂੰ ਫਰੀਦਕੋਟ ਤੋਂ ਸਾਡੀ ਟੀਮ ਨੇ ਗੁਰਿੰਦਰਵੀਰ ਉਹਨਾਂ ਦੀ ਸੁਪਰਵਿਜ਼ਨ 'ਚ ਉਹਨੂੰ ਅਰੈਸਟ ਕੀਤਾ, ਜਿਹਦਾ ਕਿ ਰੋਲ ਸੀ ਵੀ ਜਿਹੜੇ ਹਰਸ਼ਦੀਪ ਤੇ ਗੁਰਸ਼ਰਨਦੀਪ ਆ, ਇਹ ਬੰਦੇ ਨੇ ਆਇਡੈਂਟੀਫਾਈ ਸ਼ੂਟਰ ਇਹਨੇ ਕੀਤੇ ਔਰ ਇਹਨੇ ਇੰਟਰੋਡਿਊਸ ਅੱਗੇ ਗੋਲਡੀ ਐਂਡ ਇੱਕ ਦੇਵਾ ਆਇਡੈਂਟੀਫਾਈ ਬੰਦਾ ਹੋਇਆ, ਜਿਹੜਾ ਕਿ ਹਰਿਆਣੇ ਦਾ ਹੈ। ਇਹ ਦੋਨਾਂ ਦੇ ਨਾਲ ਇਹਨੇ ਲਿੰਕ 'ਚ ਲਿਆਂਦੇ। ਗੋਲਡੀ ਬਰਾੜ, ਬਿਲਕੁਲ। Then ਜਿਹੜਾ ਇਹਨਾਂ ਨੇ ਬੜੀ ਮਿਹਨਤ ਕੀਤੀ ਔਰ ਪੂਰੀ ਡੈਪਥ ਅੱਗੇ ਜਾਂਦੇ ਰਹੇ, ਔਰ ਜਦੋਂ ਧਰਮਪ੍ਰੀਤ ਦੀ ਅੱਗੇ ਪੁੱਛਗਿੱਛ ਹੋਈ, ਉੱਥੇ ਅੱਗੇ ਨੈਕਸਟ ਬੰਦਾ ਆਇਡੈਂਟੀਫਾਈ ਹੋਇਆ ਪ੍ਰੀਤਮ ਸਿੰਘ ਗੋਲੀ, ਜਿਹੜਾ ਕਿ ਆਲਰੇਡੀ ਇਹਨਾਂ ਨੂੰ ਗੋਲਡੀ ਬਰਾੜ ਦੇ ਸਾਰੇ ਗਰੁੱਪ ਨੂੰ ਜਾਣਦਾ ਸੀ। ਗੋਲਡੀ ਬਰਾੜ ਨੂੰ ਮਿਲਾਉਣ 'ਚ ਧਰਮਪ੍ਰੀਤ ਨੂੰ ਮੇਨ ਇਹਦਾ ਰੋਲ ਆ, ਪਰ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤਾਂ ਪਤਾ ਲੱਗਿਆ ਵੀ ਇਹ ਕਿਸੇ ਫੇਕ ਡਾਕੂਮੈਂਟਸ ਤੇ ਬਾਹਰ ਗਿਆ, ਜਿਹਦੀ ਕਿ ਇਨਵੈਸਟੀਗੇਸ਼ਨ ਹੁਣ ਅਸੀਂ ਆਲਰੇਡੀ ਕਰ ਰਹੇ ਹਾਂ, ਚੱਲ ਰਹੀ ਹੈ। ਜੋ ਵੀ ਉਹਦੇ ਵਿੱਚ ਫਰਦਰ ਕੋਈ ਅਕੋਰਡਿੰਗ ਲਾਅ ਸਾਡਾ ਐਕਸ਼ਨ ਲੈਣ ਵਾਲਾ ਹੋਇਆ, ਉਹਨੂੰ ਅਸੀਂ ਬਿਲਕੁਲ ਲਵਾਂਗੇ। ਔਰ ਇਹਦੇ ਤੇ ਵੀ ਫਰਦਰ ਇਹਨੂੰ ਉੱਥੋਂ ਵਾਪਸ ਲਿਆਉਣ ਲਈ ਜਾਂ ਜੋ ਸਾਡੇ ਪੈਰਾਮੀਟਰਸ ਇਨਵੈਸਟੀਗੇਸ਼ਨ ਦੇ ਆ, ਭਾਵੇਂ ਐਲਓਸੀ, ਅਸੀਂ ਉਸ ਸਾਰਾ ਪਾਰਟ ਅਸੀਂ ਉਹਨੂੰ ਵੀ ਪੂਰਾ ਕੀਤਾ। Then ਅੱਗੋਂ ਇੱਕ ਇਹਨਾਂ 'ਚ ਮੰਗਾ ਸਨ ਆਫ ਵੀਰ ਸਿੰਘ ਸੀ, ਇਹ ਵੀ ਫਰੀਦਕੋਟ ਦਾ ਆ, ਜਿਹਨੂੰ ਕਿ ਇਹਨੂੰ ਵੀ ਸਾਡੀ ਟੀਮ ਨੇ ਅਰੈਸਟ ਕੀਤਾ। ਇਹਦਾ ਇਹ ਪਾਰਟ ਸੀ ਵੀ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਆਲਰੇਡੀ ਇੱਕ ਬੰਦਾ ਉੱਥੇ ਹੋਰ ਸੀ, ਜਿਹਦੀ ਇਹਨਾਂ ਨੇ ਰੈਕੀ ਕੀਤੀ, ਰੈਕੀ ਕਰਕੇ ਇਹਨਾਂ ਨੇ ਆਇਡੈਂਟੀਫਾਈ ਕੀਤਾ। ਉਹਦੇ ਵਿੱਚ ਵੀ ਰੈਂਸਮ ਕਾਲ ਟਾਈਪ ਸਾਡੇ ਕੋਲ ਐਵੀਡੈਂਸ ਆਈ ਹੈ। ਉਹਦੀ ਰੈਕੀ ਕਰਦੇ ਰਹੇ, ਇਹਨੂੰ ਹਰਸ਼ਦੀਪ ਤੇ ਗੁਰਸ਼ਰਨਦੀਪ ਨੂੰ ਇਹ ਲੈ ਕੇ ਇਹਨੇ ਉਹਨੂੰ ਆਇਡੈਂਟੀਫਾਈ ਕਰਾਇਆ ਬੰਦੇ ਨੂੰ। ਪਰ ਲੱਕੀਲੀ ਜਿੱਦਣ ਇਹਨਾਂ ਦੇ ਟਾਈਮ ਫਿਕਸ ਸੀ ਟਾਰਗੇਟ ਤੇ, ਤਾਂ ਉਹ ਟਾਰਗੇਟ ਅੱਗੇ ਪਿੱਛੇ ਹੋਣ ਕਰਕੇ ਉਹਦਾ ਬਚਾਅ ਹੋ ਗਿਆ। ਇਹ ਵੀ ਫਰਦਰ ਇਹਨਾਂ ਨੇ ਅਰੈਸਟ ਕੀਤਾ। ਇਸੇ ਤਰ੍ਹਾਂ ਹੀ ਸੱਤਵਾਂ ਬੰਦਾ ਇਹਨਾਂ ਦੇ ਵਿੱਚ ਅਵਤਾਰ ਸਿੰਘ ਸੁੱਖਾ ਹੈ, ਜਿਹਨੂੰ ਕਿ ਅੱਜ ਹੀ ਸਵੇਰੇ ਸਾਡੀ ਟੀਮ ਨੇ ਅਰੈਸਟ ਕੀਤਾ। ਇਹ ਫਸਟ ਉਹ ਬੰਦਾ ਆ ਜਿਹਨੇ ਜਾ ਕੇ ਇਹਨਾਂ ਨੂੰ ਚੰਡੀਗੜ੍ਹ ਦੇ ਵਿੱਚ ਇਹਨਾਂ ਨੂੰ ਵਹੀਕਲ ਮੁਹੱਈਆ ਕਰਾਇਆ। ਵਹੀਕਲ ਮੁਹੱਈਆ ਕਰਾ ਕੇ ਦੋਨੋਂ ਟਾਰਗੇਟਸ ਤੇ ਪਹਿਲਾਂ ਇਹ ਲੈ ਕੇ ਜਾਂਦਾ ਰਿਹਾ। ਜਿੱਦਾਂ ਕਿ ਅਸੀਂ ਸੈਕੰਡ ਟੈਕਸੀ ਵਾਲਾ ਤੁਹਾਨੂੰ ਪਤਾ ਫੜਿਆ, ਇਹਨੂੰ ਵੀ ਇੱਥੇ ਫੜਿਆ। ਸੋ ਇਹ ਇਹਨਾਂ ਦੀ, ਗੁਰਿੰਦਰਵੀਰ ਹੁਣਾਂ ਦੀ ਔਰ ਹਰਪਾਲ ਸਿੰਘ ਹੁਣਾਂ ਦੀ ਟੀਮ ਦੀ ਬੜੀ ਚੰਗੀ ਕਾਮਯਾਬੀ ਆ ਵੀ ਸਟਾਰਟ ਤੋਂ ਲੈ ਕੇ ਐਂਡ ਤੱਕ ਵੀ ਇਸ ਤਫਤੀਸ਼ ਨੂੰ ਇਹ ਤਕਰੀਬਨ ਨੱਬੇ ਪਰਸੈਂਟ ਲੈ ਗਏ। ਅਦਰਵਾਈਜ਼ ਜਿਹੜੀਆਂ ਇਹਦੇ ਰਿਲੇਟਡ ਹਰਿਆਣੇ ਦੇ ਵਿੱਚ ਔਰ ਅਦਰ ਸਟੇਟਸ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਸਾਡੇ ਕੋਲ ਐਵੀਡੈਂਸ ਆ, ਸਾਡੀਆਂ ਟੀਮਾਂ ਉੱਥੇ ਰੇਡ ਵੀ ਕਰ ਰਹੀਆਂ ਔਰ ਐਵੀਡੈਂਸ ਵੀ ਕਲੈਕਟ ਕਰ ਰਹੀਆਂ। ਇਹਦੇ ਵਿੱਚ ਜਿਹੜਾ ਵੀ ਫਰਦਰ ਕੋਈ ਬੰਦਾ ਵੀ ਹੋਇਆ, ਇਹਨੂੰ ਬਿਲਕੁਲ ਇਸ ਇਨਵੈਸਟੀਗੇਸ਼ਨ ਨੂੰ ਅਸੀਂ ਐਂਡ ਤੱਕ ਲੈ ਕੇ ਜਾਵਾਂਗੇ।
ਇਹ ਟੋਟਲ ਕਿੰਨੇ, ਇੱਕ ਦੱਸ ਦਿਓ, ਟੋਟਲ ਕਿੰਨੇ ਬੰਦੇ ਅਰੈਸਟ ਕੀਤੇ ਅੱਜ ਹੋ ਗਿਆ, ਟੋਟਲ ਕਿੰਨੇ ਹੋ ਗਿਆ?
ਅਹ ਇਹਦੇ ਵਿੱਚ ਪੰਜ ਅਰੈਸਟ ਹੋ ਗਏ ਜੀ।
ਪੰਜ ਹੋ ਗਏ ਨਾ?
ਹਾਂਜੀ, ਜਿਹੜਾ ਹੈਗਾ ਅਹ, ਦੇਵਾ, ਉਹ ਆਲਰੇਡੀ ਅਸੀਂ, ਹਾਂਜੀ, ਹਰਿਆਣੇ ਵਾਲਾ, ਉਹ ਅਸੀਂ ਇਨਵੈਸਟੀਗੇਸ਼ਨ ਦੇਖ ਰਹੇ ਹਾਂ।
ਉਹ ਤੇ ਹਰਿਆਣੇ ਦਾ।
ਉਹਦੀ ਸਾਨੂੰ ਅਜੇ ਉਹਦਾ ਐਡਰੈਸ ਐਂਡ ਕਈ ਚੀਜ਼ਾਂ ਦੀ ਲੋੜ ਆ, ਪਰ ਅਸੀਂ ਉਹਨੂੰ ਨਾਮਜ਼ਦ ਕਰ ਲਿਆ।
ਇਹ ਪੰਜੇ ਇਹ ਪੰਜੇ ਜਿਹੜੇ ਨੇ, ਇੱਕ ਮਿੰਟ, ਇੱਕ ਮਿੰਟ, ਪੰਜੇ ਦਾ ਗੋਲੀ ਮਾਰ ਕੇ ਕਰਦੀ ਹੈ, ਮੈਂ ਮੈਂ
ਸਾਰੇ ਪੜ੍ਹੇ ਲਿਖੇ ਦਾ ਉਮਰ ਕਿੰਨੀ ਨੇ?
ਬਿਲਕੁਲ ਜੀ, ਬਿਲਕੁਲ।
ਲਿੰਕ ਹੁੰਦੇ ਨੇ ਸਰ।
ਇਹ ਇਹ ਇਸੇ ਕਰਕੇ ਇਸ- ਅਸੀਂ ਇੰਨਾ ਸਟ੍ਰੈਸ ਦੇ ਰਹੇ ਹਾਂ ਵੀ ਇਹ ਟੋਟਲ ਬੰਦਾ, ਕਈ ਵਾਰੀ ਹੁੰਦਾ ਵੀ ਪੁਲਿਸ ਨੇ ਦੋ ਜਣੇ ਫੜ ਲਏ, ਤਿੰਨ ਫੜ ਲਏ, ਕੋਈ ਲਿੰਕ ਛੱਡਦਾ। ਮਤਲਬ ਇਹਨੂੰ ਇਹਨੂੰ ਮਤਲਬ ਕੋਈ ਵੀ ਅਸੀਂ ਇਹਦਾ ਐਸਪੈਕਟ ਕੋਈ ਇਹਦੀ ਜਿੱਥੇ ਵੀ ਸਾਨੂੰ ਇਹਦੇ ਰਿਲੇਟਡ ਕੋਈ ਵੀ ਲਿੰਕ ਐਵੀਡੈਂਸ ਮਿਲੀ, ਅਸੀਂ ਕਿਸੇ ਨੂੰ ਵੀ ਲਿੰਕ ਨੂੰ ਹਾਲੇ ਤੱਕ ਛੱਡਿਆ ਨਹੀਂ।
ਇਹ ਸ਼ੂਟਰ ਕਿਹਾ ਜਾ ਸਕਦਾ ਜਾਂ ਉਹਦੇ ਗਰੁੱਪ ਦੇ ਜਾਂ ਗਰੁੱਪ ਦੇ ਜਾਂ ਸ਼ੂਟਰ ਦੇ ਕ੍ਰਿਮੀਨਲ ਹੀ ਸੀਗੇ ਪਰ?
ਨਹੀਂ, ਦੇਖੋ ਦੇਖੋ ਦੋ ਤਾਂ ਸ਼ੂਟਰ ਆ, ਸ਼ੂਟਰ ਦਾ ਵਿਦ ਵੈਪਨ ਅਸੀਂ ਫੜ ਲਿਆ।
ਜੀ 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 ਜੀ
ਇਹ ਇਹ ਬੇਸਿਕਲੀ ਲਿੰਕ 'ਚ ਕਿਸੇ ਨੇ ਆਇਡੈਂਟੀਫਾਈ ਕਰਾਤਾ, ਕਿਸੇ ਨੇ ਰੈਕੀ ਕਰਾਤੀ। ਮਤਲਬ ਕੱਲਾ ਕੱਲਾ ਸ਼ੂਟਰ ਦਾ ਜੋ ਆਪਾਂ ਅੱਜ ਕੱਲ੍ਹ ਦੇਖ ਰਹੇ ਕ੍ਰਾਈਮ, ਕੱਲਾ ਸ਼ੂਟਰ ਤਾਂ ਜਾ ਕੇ ਕਿਤੇ ਵੀ ਨਹੀਂ ਕੁਝ ਕਰ ਸਕਦਾ, ਪਰ ਇਹ ਜਿੰਨਾ ਰੋਲ ਉਹਨਾਂ ਦਾ, ਉਨਾ ਇਹਨਾਂ ਦਾ ਫੈਂਸ ਰੋਲ ਆ।
ਜੀ ਜੀ ਓਕੇ। ਲੌਜਿਸਟਿਕ ਸਪੋਰਟ ਇਹਨਾਂ ਨੂੰ ਠਹਿਰਾਉਣ ਦਾ ਸਾਰਾ ਰੈਕੀ ਕਰਨ
ਬਿਲਕੁਲ, ਠਹਿਰਾਉਣ ਦਾ, ਕਿਸੇ ਨੇ ਵਹੀਕਲ ਮੁਹੱਈਆ ਕਰਾਤਾ, ਕਿਸੇ ਨੇ ਟਾਰਗੇਟ ਆਇਡੈਂਟੀਫਾਈ ਕਰਾਤਾ, ਕੋਈ ਤਿੰਨ ਵਾਰੀ ਦਿਖਾ ਕੇ ਮੁੜ ਕੇ ਆਪ ਉਤਰ ਗਿਆ, ਨੈਕਸਟ ਬੰਦਾ ਦੇ ਦਿੱਤਾ ਉਹਨੂੰ।
ਜਿਹੜਾ ਹਰਸ਼ਦੀਪ ਤੇ ਵਿਕਰਮਜੀਤ, ਇਹ ਸ਼ੂਟਰ ਹੋ ਗਏ, ਤੇ ਬਾਕੀ ਜਿਹੜੇ
ਇਹ ਸ਼ੂਟਰ ਹੋ ਗਿਆ ਜੀ ਤੇ ਬਾਕੀ ਹਾਂਜੀ ਉਹਨਾਂ ਦੇ ਐਸੋਸੀਏਟ।
ਸਰ, ਗੈਂਗਸਟਰ ਵਰਤ ਜਿਹੜਾ ਲਫ਼ਜ਼ ਹੈ ਨਾ ਵਰਤ ਕੇ ਉਹਨੂੰ ਮਾੜੇ ਪੁਰਸ਼ ਜਾਂ ਪਤਲੀ ਦੇ ਗੰਦੇ ਪੁਰਸ਼ ਅਨਸਰ ਕਹਿ ਕੇ ਉਹ ਜੇ ਕਿਹਾ ਜਾਵੇ ਤਾਂ ਉਹ ਸਹੀ ਹੈ ਸਰ, ਕਿਉਂਕਿ ਇਹਨਾਂ ਬੜਾਵਾ ਮਿਲਦਾ ਗੈਂਗਸਟਰ ਕਹਿਣਾ ਜੀ ਨਾਲ।
ਸਰ, ਕਹਿਣ ਦਾ ਮਤਲਬ ਕਿ ਗੈਂਗਸਟਰ ਵਰਡ ਨਾਲ ਲੱਗਦਾ ਨਹੀਂ ਕਿ ਨੌਜਵਾਨ ਪੀੜ੍ਹੀ ਇੰਸਪਾਇਰ ਹੋ ਰਹੀ ਹੈ ਜਾਂ ਪੁਲਿਸ ਕਰੀਬ ਜਾ ਰਹੀ ਹੈ?
ਚਲੋ ਇਹ ਇਹ ਤਾਂ ਹੁਣ ਮੈਂ ਕਹਿ ਨਹੀਂ ਸਕਦਾ ਜੀ, ਵਿੱਚੇ ਹੀ ਸੋਸ਼ਲ ਮੀਡੀਆ ਤੇ ਵਿੱਚੇ ਹੀ ਮੀਡੀਆ ਨੇ ਇਹਨੂੰ ਇਹਨੂੰ ਜੇ ਕੋਈ ਆਪਾਂ ਆਮ ਵੀ ਸੀ ਉਹਨੂੰ ਨਾਮ ਦਿੰਦੇ ਦਿੰਦੇ ਮਤਲਬ ਉਹਨਾਂ ਨੂੰ ਗਲੋਰੀਫਾਈ ਕਰਤਾ ਗੱਲ। ਨਹੀਂ ਨਹੀਂ ਚਾਹੀਦਾ। ਤੁਸੀਂ ਇਹਨੂੰ ਭੈੜੇ ਪੁਰਸ਼ ਲੈ ਲਓ, ਕ੍ਰਿਮੀਨਲਸ ਲੈ ਲਓ, ਸਭ ਤੋਂ ਬੈਟਰ ਹੈ ਉਹ ਭੈੜੇ ਪੁਰਸ਼ ਵੀ ਨਹੀਂ, ਕ੍ਰਿਮੀਨਲਸ ਦਿਓ।
ਕ੍ਰਿਮੀਨਲ ਤੇ ਸ਼ੂਟਰ ਜਿਹੜੇ ਸੀ, ਇਹਨਾਂ ਨੂੰ ਜਿਹੜਾ ਆਪਸ ਦੇ ਵਿੱਚ ਮਿਲਾਉਣ ਵਾਸਤੇ ਜਿਹੜੇ ਮੀਡੀਏਟਰ ਹੈ, ਉਹਨਾਂ ਦੇ ਉੱਤੇ ਕੀ ਕਾਰਵਾਈ ਹੋ ਰਹੀ ਹੈ? ਕਿਉਂਕਿ ਮੋਸਟਲੀ ਇਹਨਾਂ ਦੇ ਸਿੱਧੇ ਲਿੰਕ ਨਹੀਂ ਹੁੰਦੇ ਤੇ ਕਿਸੇ ਦੇ ਥਰੂ ਬਣਦੇ ਨੇ।
ਉਹ ਚੇਂਜ ਚੱਲ ਰਹੀ ਹੈ।
ਆ ਆ ਜਿਹੜੇ ਵਿੱਚ ਵਿੱਚ ਵਾਲੇ ਬੰਦੇ ਆ ਨਾ ਜੀ, ਜਿਹੜੇ ਤਿੰਨ ਚਾਰ ਤੁਹਾਨੂੰ ਦੱਸੇ ਆ, ਇਹ ਮੀਡੀਏਟਰ ਹੀ ਆ।
ਹਾਂਜੀ, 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 ਹਾਂਜੀ।
ਮਤਲਬ ਇੱਕ ਬੰਦਾ ਦੂਜੇ ਨੂੰ ਇੰਟਰੋਡਿਊਸ ਕਰਾ ਰਿਹਾ, ਦੂਜਾ ਤੀਜੇ ਨੂੰ ਕਰਾ ਰਿਹਾ, ਤੀਜਾ ਚੌਥੇ ਨੂੰ ਕਰਾ ਰਿਹਾ, ਫਿਰ ਉਹਦੇ ਫੈਂਸ 'ਚ ਆਪਣਾ ਪਾਰਟ ਵੀ ਪਲੇ ਕਰਦਾ ਹੈ। ਕੋਈ ਰੈਕੀ ਕਰ ਰਿਹਾ, ਕੋਈ ਉਹਨਾਂ ਨੂੰ ਬੰਦਾ ਆਇਡੈਂਟੀਫਾਈ ਕਰਕੇ ਦੱਸ ਰਿਹਾ, ਕੋਈ ਵਹੀਕਲ ਮੁਹੱਈਆ ਕਰਾ ਰਿਹਾ। ਇਹ ਇਹੀ ਇਸੇ ਕਰਕੇ ਤਾਂ ਤੁਹਾਨੂੰ ਕਿਹਾ ਵੀ ਇਹ ਇਹ ਇਨਵੈਸਟੀਗੇਸ਼ਨ ਨੂੰ ਬੜਾ ਪ੍ਰੋਪਰਲੀ ਐਂਡ ਤੱਕ ਅਸੀਂ ਲੈ ਕੇ ਜਾ ਰਹੇ ਹਾਂ।
ਐਸੀ ਤੇ ਸਰ ਇਹ ਸਰ ਇਹ ਪੰਜਾਬ ਤੇ ਹਰਿਆਣੇ ਦੇ ਵਿੱਚ ਐਸੀ ਜਾਂ ਸਾਰੇ ਨਾਰਥ ਇੰਡੀਆ ਤੋਂ ਜਿੱਥੇ ਇੱਥੇ ਉਹਨਾਂ ਦਾ
ਦੇਖੋ, ਜਿਹੜੀ ਜਿਹੜੀ ਫਿਲਹਾਲ ਸਾਨੂੰ ਪੰਜਾਬ ਐਂਡ ਹਰਿਆਣਾ ਆਇਡੈਂਟੀਫਾਈ ਹੋ ਰਿਹਾ, ਤੇ ਉਹ ਦੋਨੋਂ ਜਗ੍ਹਾ ਤੇ ਸਾਡੀਆਂ ਟੀਮਸ ਕੰਮ ਕਰ ਰਹੀਆਂ।
ਜਾਂ ਪੰਜਾਬ?
ਇਸੇ ਤਰ੍ਹਾਂ ਹੀ ਜੀ ਨੈਕਸਟ।